ਪਹੁੰਚੇ ਆਦਮਪੁਰ ਦੇ ਵਿੱਚ, ਗਰਮੀ ਦਾ ਮੌਸਮ ਆ ਜਿੱਥੇ ਤੇ ਅਸੀਂ ਪਹੁੰਚੇ ਰਸ ਵਾਲਿਆਂ ਤੋਂ। ਮੈਂ ਤੁਹਾਨੂੰ ਤਸਵੀਰਾਂ ਦਿਖਾਉਣਾ, ਦੇਖੋ ਤੁਸੀਂ, ਆ ਦੇਖੋ ਗੰਨੇ ਕਿੰਨੇ ਖਰਾਬ ਖਰਾਬ ਆ। ਆ ਦੇਖੋ ਗੰਨੇ, ਇਹ ਆਪਾਂ ਪੀਵਾਂਗੇ ਤੇ ਕਿੰਨਾ ਸਿਹਤ ਨੂੰ ਖਰਾਬ ਹੋਊਗਾ। ਆ ਦੇਖੋ, ਜੇ ਆਪਾਂ ਲੋਕ ਇੰਨੀ ਗਰਮੀ 'ਚ ਰਸ ਪੀਂਦੇ ਆ ਤਾਂ ਆਪਾਂ ਹੋਰ ਵੀ ਗੰਨੇ ਚੈੱਕ ਕਰਦੇ ਆ। ਅਸੀਂ ਤੇਰੀ ਫੋਟੋ ਨਹੀਂ ਦਿਖਾਉਣੇ ਕਿਤੇ ਵੀ, ਸਾਡਾ ਤੁਹਾਡੇ ਨਾਲ ਕੋਈ ਮਕਸਦ ਨਹੀਂ। ਤੁਸੀਂ ਮਿਹਨਤ ਕਰਦੇ ਆ, ਤੁਸੀਂ ਬਹੁਤ ਵਧੀਆ ਮਿਹਨਤ ਕਰੋ ਤੁਸੀਂ, ਹਨਾ?
ਅਸੀਂ ਤਾਂ ਦਿਹਾੜੀ ਲੈਣੀ ਜੀ।
ਨਹੀਂ, ਤੁਸੀਂ ਜੇ ਦਿਹਾੜੀ ਲੈਣੀ ਭਾਜੀ ਹਨਾ, ਤੇ ਦਿਹਾੜੀ ਤੇ ਲੋਕਾਂ ਦਾ ਕੀ ਕਸੂਰ ਆ? ਮੇਰਾ ਇਹੀ ਸਵਾਲ ਆ ਭਾਜੀ। ਮੈਨੂੰ ਪਤਾ ਤੁਸੀਂ ਬਹੁਤ ਮਿਹਨਤੀ ਲੋਕ ਆ, ਇੰਨੀ ਧੁੱਪ ਪੈਂਦੀ ਗਰਮੀ 'ਚ, ਆਪਾਂ ਜੇ ਦਿਹਾੜੀ ਲੈਣੀ ਆ ਤੇ ਆਪਾਂ ਦਿਹਾੜੀ 'ਚ ਘੱਟੋ ਘੱਟ ਲੋਕਾਂ ਨੂੰ ਗੰਨੇ ਸਹੀ ਦਈਏ। ਸਾਡੀ ਕੋਈ ਦੁਸ਼ਮਣੀ ਥੋੜਾ, ਮੈਂ ਤੇਰੀ ਫੋਟੋ ਥੋੜਾ ਦਿਖਾਉਣਾ ਵੀ ਤੈਨੂੰ ਨੁਕਸਾਨ ਨਾ ਹੋਵੇ ਕੱਲ ਨੂੰ, ਹਨਾ? ਪਰ ਆਹ ਦੇਖ, ਆਹ ਗੰਨੇ ਦੇਖੋ, ਆਹ ਗੰਨੇ ਇਹ ਕਿੱਥੇ, ਇਹ ਕਿੱਥੇ ਲੇਖਾ ਦੇਣਾ ਆ? ਫੜਾਈ ਆ ਕੱਲੇ ਕੱਲੇ ਕੱਢ ਕੇ ਫੜਾਓ ਦੋਨੇ ਜਾਣੇ। ਆ ਦੇਖੋ, ਆਹ ਦੇਖੋ, ਆ ਦੇਖੋ ਗੰਨੇ, ਸਾਰੇ ਗੰਨੇ ਕੱਢੋ। ਆ ਦੇਖੋ ਉੱਪਰ ਗਰਮੀ ਦਾ ਕਹਿਰ ਤੇ ਆ ਗੰਨੇ ਸਾਰੇ ਦੇਖੋ ਤੁਸੀਂ, ਆ ਸਾਰੇ ਖਰਾਬ ਆ।
ਹਾਂ, ਆਹ ਦੇਖੋ। ਨਾਲੇ ਨਾਲੇ ਪਤਲੇ ਆ, ਨਾਲੇ ਖਰਾਬ ਆ, ਸੁੱਕੇ ਆ।
ਦੇਖੋ ਆ ਸੁੱਕੇ ਸੁੱਕੇ ਸਸਤੇ ਲੈ ਆਉਂਦੇ ਆ ਰਫ।
ਹਾਂ,
ਤੇ ਭਾਈ ਸਹੀ ਕਰ ਲਓ ਭਰਾਵਾ, ਹੱਥ ਜੋੜ ਕੇ ਬੇਨਤੀ ਅਸੀਂ ਤਾਂ ਕਰਦੇ ਆ। ਫੋਨ ਨਾ ਮੈਨੂੰ ਕਰਾ ਕਿਸੇ ਨੂੰ,
ਠੀਕ ਹੈ ਜੀ। ਨਹੀਂ ਨਹੀਂ, ਮੈਂ ਤਾਂ ਨਹੀਂ ਉਹ ਪੁੱਛਦਾ ਮੈਂ।
ਉਹ ਪੁੱਛੇ ਤੂੰ ਫੋਨ ਕੱਟ ਦੇ ਭਰਾਵਾ। ਅਸੀਂ ਨਾ ਕਿਸੇ ਦੀ ਇਹ ਚੱਕਰ ਚ ਸਪਾਰ, ਅਸੀਂ ਸਾਨੂੰ ਕਾਹਦੇ ਫੋਨ ਕਰਾਉਨੇ ਆ? ਅਸੀਂ ਤੁਹਾਨੂੰ ਕੁਛ ਕਹਿੰਦੇ ਥੋੜ੍ਹਾ ਆ। ਅਸੀਂ ਤੁਹਾਨੂੰ ਇਹ ਬੇਨਤੀ ਕਰਦੇ ਆ ਕਿ ਗੰਨਿਆਂ ਨੂੰ ਛੱਡ ਕੇ ਗੰਨੇ ਜੇ ਨਵੇਂ ਲਿਆਉਣੇ ਤਾਂ ਆਦਮਪੁਰ ਚ ਰਸ ਬੁਲਾਉਣੀ ਆ।
ਠੀਕ ਹੈ ਜੀ।
ਤੂੰ ਫੋਨ ਜਿਹੜਾ ਮਰਜ਼ੀ ਕਰਾ ਦੇ ਮੈਨੂੰ, ਹਾਂ, ਮੈਨੂੰ ਕੋਈ ਅਸਰ ਨਹੀਂ ਹੈਗਾ ਫੋਨ ਦਾ।
ਨਹੀਂ, ਠੀਕ ਹੈ।
ਜਿੱਥੇ ਗਲਤ ਆ ਨਾ ਤੇ ਫਿਰ ਮੈਂ ਅਸੀਂ ਨਹੀਂ ਛੱਡਦੇ, ਠੀਕ ਆ? ਹਾਂ, ਫੋਨ ਦਾ ਕੋਈ ਮਤਲਬ ਨਹੀਂ ਸਾਨੂੰ ਕਰਾਉਣ ਦਾ। ਤੂੰ ਗੰਨੇ ਸਹੀ ਦੇ ਲੋਕਾਂ ਨੂੰ, ਆਦਮਪੁਰ ਵਾਲਿਆਂ ਨੂੰ। ਇੰਨੀ ਗਰਮੀ ਪੈਂਦੀ, ਲੋਕੀ ਰਸ ਪੀਣੀ ਆ। ਆ ਹੋਰ ਦੇਖੋ ਇਹ, ਚਲੋ ਇੱਧਰ ਆਓ, ਦੇਖੋ, ਆ ਦੇਖੋ ਸਾਰੇ ਗੰਨੇ ਖਰਾਬ ਕੱਢ। ਕੱਲ ਤੋਂ ਲਿਆਓ, ਉਹਨੂੰ ਕਹੇ ਜਿਹੜਾ ਤੇਰਾ ਮਾਲਕ ਆ।
ਠੀਕ ਹੈ ਜੀ।
ਹੈਂ,
ਗੰਨੇ ਸਾਰੇ ਖਰਾਬ ਆ, ਨਾਲੇ ਗੰਨੇ ਦਾ
ਸਿੱਟੋ ਆ ਗੰਨੇ, ਸੈੱਟ ਸੈੱਟ ਗੰਨੇ ਆ ਗੰਦੇ ਸੈੱਟ ਇੱਕ ਪਾਸੇ ਨਹੀਂ, ਉਹਨੂੰ ਕਹਿ ਚੱਲ ਸੈੱਟ।
ਸਿੱਟ।
ਤੈਨੂੰ ਜੇ ਪੈਸੇ ਸਾਨੂੰ ਦੱਸ ਕਿੰਨੇ ਪੈਸੇ ਚਾਹੀਦੇ ਆ। ਇਹ ਨੁਕਸਾਨ ਨਹੀਂ ਆਪਾਂ ਕਰਾਉਣਾ ਲੋਕਾਂ ਦਾ। ਇਹ ਸੈੱਟ ਸਾਰੇ, ਇਹ ਯੂਜ਼ ਨਹੀਂ ਕਰਨੇ ਦੁਬਾਰਾ ਜਿਹੜੇ ਗੰਦੇ ਗੰਦੇ ਸੈੱਟ ਸਿੱਟੋ ਗੰਦੇ ਇਹ ਭਾਜੀ।
ਨਹੀਂ ਨਹੀਂ, ਯੂਜ ਕਾਹਦੇ ਯੂਜ਼ ਕਾਹਦੇ ਕਰਨੇ ਆ?
ਆਪਾਂ ਇੰਨੀ ਗਰਮੀ ਪੈਂਦੀ, ਰਸ ਪੀ ਕੇ ਲੋਕਾਂ ਨੇ ਬਿਮਾਰ ਹੋ ਜਾਣਾ ਭਰਾਵਾ, ਡਾਇਰੀਆ ਹੋ ਗਿਆ, ਵੋਮਟਿੰਗ ਹੋ ਗਈ, ਹਸਪਤਾਲ ਦਾਖਲ ਹੋਣਗੇ ਸਾਰੇ।
ਪਾਣੀ ਦੇ ਵਿੱਚ ਸੁੱਟੋ ਨਾ ਇਹ ਸਾਰੇ, ਨਹੀਂ ਤਾਂ ਤੁਸੀਂ ਚੱਕ ਕੇ ਲੋਕਾਂ ਨੂੰ ਪਿਲਾ ਦੇਣਾ। ਪਾਣੀ ਦੇ ਵਿੱਚ ਸੁੱਟੋ ਇਹ।
ਕਿੰਨੇ ਦਾ ਗਲਾਸ ਦਿੰਦੇ ਤੁਸੀਂ?
ਵੀਹ ਰੁਪਏ।
ਤਾਂ ਵੀਹ ਰੁਪਏ ਦਾ ਦਿੰਦੇ ਭਰਾਵਾ, ਵੀਹ ਦਾ ਕਦਰ ਕਰ, ਚੰਗੇ ਚੰਗੇ ਕੱਢ ਲਾ, ਬਾਕੀ ਛੱਡ ਦੇ। ਸਾਡੀ ਤੇਰੇ ਨਾਲ ਦੇਖਾ ਗੰਨੇ ਆ ਯਾਰ, ਕੋਈ ਕਿਉਂ ਖਰਾਬ ਕਰ, ਕਿਉਂ ਜ਼ਿੰਦਗੀ ਵਿਚਾਰਿਆਂ ਦੀ ਲੋਕਾਂ ਦੀ ਖਰਾਬ ਕਰਦੇ ਆ। ਛੱਡ ਯਾਰ ਇੱਧਰ, ਇਹ ਚੱਕਣੇ ਨਹੀਂ ਹੈਗੇ।
ਪਾਣੀ 'ਚ ਸੁੱਟਣੇ ਸੀ ਨਾ।
ਨਹੀਂ ਚੱਕਣੇ ਨਹੀਂ, ਛੱਡ ਦਿੰਦੇ।
ਹਾਂ ਚੱਲ, ਏਦਾਂ ਨਾ ਕਰੋ ਯਾਰ ਪਲੀਜ਼ ਯਾਰ, ਏਦਾਂ ਰੱਬ ਤੋਂ ਡਰੀਏ ਆਪਾਂ ਥੋੜੇ।
ਵਿੱਕੀ, ਉਹ ਵਿੱਕੀ, ਉਹ ਥੱਲੇ ਚੱਕ ਕੇ ਨਹਿਰ ਚ ਸਿੱਟ।
ਆ ਦੇਖੋ ਸਾਰੇ ਗੰਦੇ ਗਲੇ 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 ਯਾਰ ਹੈਗੇ ਆ ਇਹ।
ਆਉਂਦੀ ਉੱਤਰ ਜਾ, ਆਉਂਦੀ ਉੱਤਰ ਜਾ, ਆਉਂਦੀ।
ਏਦਾਂ ਨਾ ਕਰੋ ਕਿ ਇਹਦੀ ਜ਼ਿੰਦਗੀਆਂ ਨਾ ਖੇਡੋ, ਠੀਕ ਆ?
ਨਹੀਂ, ਠੀਕ ਹੈ, ਕੱਢ ਦਿੰਦੇ ਆ ਜੀ, ਕੱਢ ਦਿੰਦੇ, ਕੱਢ ਦਿੰਦੇ।
ਜੇ ਤੂੰ ਦਿਹਾੜੀ ਲੈਣਾ ਨਾ ਉਹਦੇ ਕੋਲੋਂ ਤੇ ਤੂੰ ਉਹਨੂੰ ਸਮਝਾ ਕਿ ਮੈਂ ਮਾੜਾ ਕੰਮ ਨਹੀਂ ਕਰਨਾ, ਠੀਕ ਆ ਭਰਾ?
ਠੀਕ, ਠੀਕ ਹੈ ਜੀ।
ਹਾਂ
ਮਾਰ ਚੱਕ ਨਹਿਰ ਚ।
ਆਹੋ, ਇੱਥੇ ਰਹਿਣ ਦੇ, ਆਪੇ ਛੱਡ ਦੂਗਾ ਇਹ।
ਠੀਕ ਹੈ ਸਰ। ਫੇਰ ਦਿੰਦਾ ਜੀ।
ਆਹੋ, ਇੱਥੇ ਦੇਖੋ ਗੰਦੇ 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 ਕੱਢੋ, ਗੱਲ ਗੰਦੇ ਗੰਦੇ ਕੱਢੋ, ਸੜੇ ਸੜੇ ਜਿਹੜੇ ਕੱਢੋ, ਥੱਲੇ ਵਾਲੇ ਚੱਕੋ, ਚੱਕ ਕੇ ਥੱਲੇ ਕਰੋ, ਕਰੋ ਭਰਾਵਾ ਥੱਲੇ।
ਇਹ ਸਾਰੇ ਚੱਕਣੇ ਪੈਣੇ ਆ। ਦੇਖੋ ਆ ਥੱਲੇ ਵੀ ਖਰਾਬ ਆ ਸਾਰੇ ਹੀ।
ਅਰੇ ਉੱਧਰ ਰੱਖ ਲੈਂਦੇ।
ਕਿਉਂ ਜ਼ਿੰਦਗੀ ਖਰਾਬ ਕਰਦੇ ਭਰਾਵਾ? ਆਹ ਦੇਖੋ, ਆਹ ਗਲੇ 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 ਕੱਢ ਭਰਾਵਾ, ਕੱਢ।
ਆਹੋ।
ਆਹ ਦੇਖ ਸਾਰੇ ਗਲੇ ਗਲੇ। ਲੋਕਾਂ ਥੋੜ੍ਹਾ ਦੇਖਣਾ ਤੈਨੂੰ ਇਹ, ਲੋਕਾਂ ਨੂੰ ਤਾਂ ਤੂੰ ਬਾਰਾਂ ਪਾ ਕੇ ਤੇ ਪਿਲਾ ਦੇਣਾ ਆ, ਤੇ ਉਹਨਾਂ ਦੀ ਜ਼ਿੰਦਗੀ ਜਾਂਦਿਆਂ ਨੂੰ ਟੱਟੀਆਂ ਉਲਟੀਆਂ ਲੱਗ ਗਈਆਂ, ਹਸਪਤਾਲ ਦਾਖਲ ਲੱਗਦੇ। ਕੱਢ ਲਾ। ਅੱਛਾ, ਕੱਲ ਤੋਂ ਉਹਨੂੰ ਇਹ ਕਹਿ ਕਿ ਮੈਂ ਤਾਂ ਆਉਂਗਾ ਭਰਾਵਾ ਜੇ ਗਾਣੇ ਤਾਂ ਮੈਂ, ਇਹ ਤੈਨੂੰ ਵੀ ਪਾਪ ਲੱਗਦਾ।
ਠੀਕ ਹੈ ਜੀ।
ਜੇ ਤੂੰ ਕਹਿੰਦਾ ਨਾ ਮੈਂ ਦਿਹਾੜੀ ਲੈਣਾ, ਹਨਾ, ਆਪਾਂ ਫਿਰ ਜੇ ਦਿਹਾੜੀ ਲੈਂਦੇ ਫਿਰ ਤੂੰ ਆਹ ਗੰਨੇ ਮੈਂ ਸਹੀ ਕਰਨ ਰੱਖਣੇ ਆ।
ਠੀਕ ਹੈ ਜੀ।
ਤੁਹਾਨੂੰ ਲੱਗਦਾ ਨਹੀਂ ਇਨਸਾਨੀਅਤ ਤੌਰ ਤੇ ਜੇ ਨੁਕਸਾਨ ਹੋ ਗਿਆ, ਪੀ ਕੇ ਕੋਈ ਬਿਮਾਰ ਹੋ ਗਿਆ,
ਸਹੀ ਗੱਲ।
ਆਹ ਦੇਖੋ ਗੰਨਾ ਕਿੰਨਾ ਖਰਾਬ ਆ, ਆਹ ਦੇਖੋ ਆਹ ਸੜੇ।
ਹਨਾ? ਸੜੇ ਆ ਸਾਰੇ, ਗਲੇ ਸੜੇ ਆ, ਸਾਰੇ ਸੜੇ ਆ। ਪੈਸੇ ਦੱਸ ਕਿੰਨੇ ਆ ਦਿੰਨੇ ਅਸੀਂ ਪੈਸੇ ਦੇ, ਜਿੰਨੇ ਤੇਰਾ ਨੁਕਸਾਨ ਹੋਇਆ।
ਨਹੀਂ, ਕੋਈ ਕੋਈ ਗੱਲ ਨਹੀਂ।
ਹਾਂ, ਅਸੀਂ ਨਹੀਂ ਚਾਹੁੰਦੇ ਯਾਰ ਇਦਾਂ ਨਾ ਕਰੋ ਇਦਾਂ।
ਗੱਲਬਾਤ ਕੋਈ ਨਹੀਂ ਜੀ, ਮਿਹਨਤ ਕਰੋ, ਖਾਓ ਜੋ ਕੁਝ ਮਰਜ਼ੀ ਖਾਓ, ਪਰ ਜਿਹੜਾ ਪਬਲਿਕ ਨੂੰ ਕੁਝ ਖਿਲਾਉਣਾ ਆ ਉਹ ਸਾਫ਼ ਰੱਖੋ ਗੰਨੇ ਨੂੰ।
ਉੱਤੋਂ ਗਰਮੀ ਦਾ ਮੌਸਮ ਆ ਯਾਰ। ਅਸੀਂ ਗਲੇ ਵੀ ਗਲੇ ਆ ਨਾ, ਦੇਖ ਤਾਂ ਹੈਂ, ਦੇਖੋ ਤਾਂ, ਆ ਦੇਖੋ ਤਾਂ, ਆ ਹੁਣ ਤੁਸੀਂ ਦੇਖੋ ਆ ਗੰਨਾ ਖਿਲਾ ਕੇ ਕੀ ਬੰਦਾ ਕਰੂਗਾ? ਠੀਕ ਆ ਨੀ? ਏਦਾਂ ਨਾ ਕਰੋ ਭਾਜੀ, ਹੱਥ ਜੋੜ ਕੇ ਬੇਨਤੀ ਆ, ਠੀਕ ਆ?
ਨਾ ਨਾ ਇਹਦੇ ਵਿੱਚ ਰਸ ਆ ਨਾ ਕੁਝ ਹੋਰ ਆ, ਸੁੱਕੇ ਪਏ ਆ।
ਆ ਰਸ ਵੀ ਨਹੀਂ ਆ, ਦੇ ਲੈ ਸੁੱਕਾ, ਦੇਖ, ਆ ਲੈ,
ਆਹ ਦੇਖੋ, ਆਹ ਆਹ ਇਹਦਾ ਇਹ ਜੂਸ ਪਿਲਾਉਂਦੇ ਲੋਕਾਂ ਨੂੰ ਕੱਢ ਕੇ, ਉਹ ਵੀ ਗਲਿਆ।
ਹਾਂ ਹਾਂ ਦੇਖ, ਉਹ ਵੀ ਗਲਿਆ ਅੰਦਰੋਂ, ਆ ਦੇ, ਆ ਦੇਖੋ, ਆ ਗਲਿਆ।
ਇਹ ਗਲਤ ਗੱਲ ਹੈ ਭਾਜੀ, ਸਿੱਟੋ ਸਾਰੇ ਗੰਨੇ।
ਸੱਟ ਦੇ, ਸੱਟ ਦੇ ਯਾਰ।
ਸਵੇਰੇ ਮੰਡੀ ਲੱਗਦੀ ਹੈ, ਮੰਡੀੋਂ ਫਰੈਸ਼ ਤਾਜ਼ੇ ਲੈ ਕੇ ਆਓ।
ਅਸੀਂ ਕੱਲ ਨੂੰ ਨਹੀਂ ਤਾਂ ਅਸੀਂ ਡੀਐਚਓ ਸਾਹਿਬ ਨਾਲ ਵੀ ਗੱਲ ਕਰਾਂਗੇ, ਐਸਡੀਐਮ ਸਾਹਿਬ ਨਾਲ ਵੀ ਗੱਲ ਕਰਾਂਗੇ। ਜੇ ਤੁਸੀਂ, ਅਸੀਂ ਕੱਲ ਨੂੰ ਦੇਖਾਂਗੇ, ਗੰਨੇ ਸਾਫ਼ ਚਾਹੀਦੇ ਆ, ਠੀਕ ਆ ਭਰਾ?
ਠੀਕ ਹੈ, ਠੀਕ ਹੈ, ਠੀਕ ਹੈ।
ਇੰਨੀ ਕੁ ਬੇਨਤੀ ਆ ਸਾਡੀ। ਇਹਨੂੰ ਹੁਣ ਚੱਕ ਕੇ ਨਾ ਦੁਬਾਰਾ ਨਾ ਕਰ ਲਈ ਹੈਂ।
ਨਹੀਂ ਨਹੀਂ, ਜਿਹੜੇ ਸਾਫ਼ ਹੈ ਨਾ, ਦੇਖੋ, ਆਹ ਦੇਖ ਲਓ, ਇੱਦਾਂ ਦੇ ਜਿਹੜੇ ਸਾਫ਼ ਹੈ ਨਾ, ਸਾਫ਼ ਅਸੀਂ ਕੱਢ ਲੈਣੇ ਆ।
ਸਾਫ਼ ਜਿਹੜੇ ਕੱਢ ਲਾ, ਅਸੀਂ ਕਹਿੰਦੇ ਤੈਨੂੰ, ਹਾਂ ਸਾਫ਼ ਸਾਫ਼ ਭਰਾ ਕੱਢ ਲਾ, ਅਸੀਂ ਕਹਿੰਦੇ ਤੈਨੂੰ ਸਾਫ਼ ਕੱਢ।
ਬਾਕੀ ਕੋਈ ਨਹੀਂ, ਇੱਥੇ ਤੁਹਾਨੂੰ ਪਏ ਦਿਸਣਗੇ ਸਵੇਰੇ।
ਹਾਂ, ਏਦਾਂ ਨਾ ਕਰ, ਰੱਬ ਤੋਂ ਆਪਾਂ ਡਰੀਏ ਭਰਾ, ਦੇਖ ਹਨਾ, ਆਪਾਂ ਕਿਸੇ ਦੀ ਸਿਹਤ ਦਾ ਥੋੜ੍ਹਾ ਨੁਕਸਾਨ।
ਜਿਹੜਾ ਖਰਾਬ ਹੋਊਗਾ ਉੱਥੇ ਹੀ ਪਏ ਰਹਿਣਗੇ।
ਹਾਂ ਹਾਂ, ਬਸ ਏਦਾਂ ਕਰ ਹੈਂ, ਤੇ ਆਪੇ ਰੱਬ ਨੇ ਤੈਨੂੰ ਹੋਰ ਦੇਖੀ ਕੰਮ ਦੇਣਾ।
ਠੀਕ ਹੈ ਜੀ।
ਜਦੋਂ ਨਾ ਲੋਕਾਂ ਨੂੰ ਪਤਾ ਲੱਗ ਗਿਆ ਕਿ ਯਾਰ ਉੱਥੇ ਰਸ ਵਧੀਆ ਮਿਲਦੀ ਆ, ਸਫਾਈ ਆ, ਗੰਨੇ ਧੋਣੇ ਆਪਾਂ, ਗੰਨੇ ਸਾਫ਼ ਕਰਕੇ ਰਸ ਪਿਲਾਉਣੀ ਆ, ਰੱਬ ਵੀ ਖੁਸ਼ ਤੇ ਲੋਕ ਵੀ ਖੁਸ਼।
ਠੀਕ ਹੈ ਜੀ।
ਕੀ ਖਿਆਲ? ਜੇ ਤੈਨੂੰ ਪੰਜ ਸੌ ਦਿਹਾੜੀ ਦਿੰਦਾ, ਪੰਜ ਸੌ ਦਿਹਾੜੀ ਨਾਲ ਥੋੜ੍ਹਾ ਆਪਣੀ ਗੱਲ ਬਣ ਜਾਣੀ ਆ ਵੀ ਆਪਾਂ ਲੋਕਾਂ ਨੂੰ ਪਿਲਾਈ ਜਾਈਏ, ਖਿਲਾਈ ਜਾਈਏ, ਠੀਕ ਆ?
ਠੀਕ ਹੈ ਜੀ।
ਆਹੋ, ਹੁਣ ਹੱਥ ਜੋੜ ਕੇ ਇੰਨੀ ਕੁ ਬੇਨਤੀ ਆ।
ਨਹੀਂ ਨਹੀਂ, ਤੁਸੀਂ ਕਾਹਤੇ ਹੱਥ ਜੋੜਨੇ ਮਹਾਰਾਜ, ਸਹੀ ਗੱਲ ਕਹਿੰਦੇ ਆ
ਨਹੀਂ ਨਹੀਂ, ਚਲੋ ਫੇਰ ਵੀ ਅਸੀਂ ਅਸੀਂ ਬੇਨਤੀ ਕਰਦੇ ਹਾਂ ਭਾਜੀ।
ਤੁਸੀਂ, ਸਹੀ ਗੱਲ ਕਹਿੰਦੇ ਆ।
ਇਹ ਮੈਨੂੰ ਹੁਣ ਕਮੈਂਟ ਆ ਰਿਹਾ ਕਿ ਜੀ ਪੰਜਾਬੀਆਂ ਦਾ ਸਾਥ ਦਿਓ। ਮੈਂ ਦੱਸਣਾ ਚਾਹੁੰਦਾ ਇਹ ਵੀ ਪੰਜਾਬੀ ਆ ਭਰਾ, ਮੈਂ ਇਹਨੂੰ ਕੈਮਰੇ ਦੇ ਮੂਹਰੇ ਨਹੀਂ ਲਿਆਦਾ ਲਿਆ ਰਿਹਾ, ਆਪਣੇ ਭਰਾ ਆ ਇਹ, ਆਪਾਂ ਸਮਝਾ ਰਹੇ ਹਾਂ। ਅਸੀਂ ਕਦੀ ਨਹੀਂ ਚਾਹਿਆ ਕਿ ਕਿਸੇ ਦੀ ਬੇਇੱਜ਼ਤੀ ਹੋਵੇ। ਇੱਥੇ ਇਹਨਾਂ ਨੇ ਲਾਇਆ ਉਦਾਂ, ਇਹਨਾਂ ਨੇ ਆ ਵੀ ਸਫਾਈ ਰੱਖਿਆ ਕਰੋ ਭਾਜੀ ਪਲੀਜ਼।
ਇਹ ਤਾਂ ਮਿੰਟ ਮਿੰਟ ਬਾਅਦ ਧੋਈ ਦਾ ਸਾਰਾ।
ਬਹੁਤ ਅੱਛੀ ਗੱਲ, ਸ਼ਾਬਾਸ਼।
ਹਾਂ,
ਇੱਥੇ ਤੁਸੀਂ ਸਾਫ਼ ਰੱਖੋ ਸਾਰਾ।
ਹਾਂਜੀ
ਆ ਵੀ ਧੋ ਲਿਆ ਚੰਗੀ ਤਰ੍ਹਾਂ ਹੈ।
ਹਾਂਜੀ ਹਾਂਜੀ, ਧੋ ਕੇ ਪਾਈਦਾ ਜੀ ਸਾਰਾ।
ਹਾਂ, ਆ ਬਰਫ਼ ਕੱਢ ਕੇ ਨਾ, ਹਾਂ ਇੰਨਾ ਕੁ ਕਿਰਪਾ ਹੈ।
ਹੂੰ। ਨਹੀਂ ਨਹੀਂ, ਤਾਂ ਸਫਾਈ ਪੂਰੀ ਰੱਖੀ ਦੀ, ਕਦੀ ਮਿੱਟੀ ਨਹੀਂ ਨਜ਼ਰ ਆਊਗੀ ਤੁਹਾਨੂੰ।
ਹਾਂ ਸ਼ਾਬਾਸ਼, ਬਹੁਤ ਵਧੀਆ ਗੱਲ ਆ। ਬਸ ਤੂੰ ਗੰਨਿਆਂ ਦੀ ਕਿਰਪਾ ਰੱਖ ਜਰਾ, ਠੀਕ ਆ?
ਇਹ ਕੋਈ ਨਹੀਂ, ਸਾਫ਼ ਕਰ ਦਿੰਦੇ ਜੀ, ਮਿਹਰਬਾਨੀ।
ਹਾਂ ਇਹ ਹਾਂ ਗੰਦੇ ਜਿਹੜੇ ਕੱਢ ਦੇ, ਸਿੱਟ ਦੇ, ਰੱਬ ਨੇ ਖੁਸ਼ ਹੋ ਕੇ ਪਤਾ ਨਹੀਂ ਕਿੰਨਾ ਕੁ ਜ਼ਿਆਦਾ ਦੇ ਦੇਣਾ।
ਠੀਕ
ਜਦੋਂ ਤੁਸੀਂ ਗਲੇ ਖੜਾਉਂਗੇ, ਧੋਖਾ ਆ ਲੋਕਾਂ ਨਾਲ। ਸੋ ਦੋਸਤੋ, ਰੈਡੀ ਜ਼ਹਿਰ ਆ,
ਇਹ ਜਿਹੜਾ ਰੈੱਡ ਰੈੱਡ ਵਾਲਾ ਹੁੰਦਾ ਨਾ, ਇਹ ਵੀ ਜ਼ਹਿਰ, ਇਹ ਵੀ ਜ਼ਹਿਰ ਹੈਗਾ। ਇਹਨੂੰ ਇਹਨਾਂ ਨੂੰ ਵੀ ਸੁੱਟ ਦਿਓ, ਇਹ ਤਾਂ ਜ਼ਹਿਰ ਹੈਗਾ। ਆ ਦੇਖੋ, ਜਿਹੜੇ ਸਾਰੇ ਤੁਸੀਂ ਪਿਲਾਉਂਦੇ ਹੋ ਨਾ, ਲਾਲ ਹੋਇਆ ਹੀ ਹੈ, ਇਹ ਸਾਰਾ ਜ਼ਹਿਰ ਹੈ। ਇਹੀ ਜ਼ਹਿਰ ਲੋਕੀ ਪੀਂਦੇ ਆ, ਬੱਚੇ ਛੋਟੇ ਪੀਂਦੇ ਆ, ਤੇ ਸੋਚੋ ਕਿ ਉਹਨਾਂ ਦੀ ਸਿਹਤ ਨਾਲ ਕਿੰਨਾ ਜ਼ਿਆਦਾ ਖਿਲਵਾੜ ਹੁੰਦਾ ਪਿਆ। ਦਸ ਵੀਹ ਰੁਪਏ ਦੇ ਗਲਾਸ ਕਰਕੇ ਐਦਾਂ ਔਖਾ ਹੈ ਨਾ ਲੋਕਾਂ ਨਾਲ ਤੁਸੀਂ ਖਿਲਵਾੜ। ਇਹ ਸਾਰੇ ਗੰਨੇ ਮੈਨੂੰ ਤਾਂ ਸਾਰੇ ਏਦਾਂ ਦੇ ਲੱਗਦੇ ਪਏ ਆ। ਇਹ ਸਾਰੇ ਗੰਨੇ ਸੁੱਟ ਦੋ, ਸਾਰੇ ਖਰਾਬ ਹੈ। ਆ ਜਿਹੜਾ ਜਿਹੜੇ ਵੀ ਲਾਲ ਲਾਲ ਹੋਏ ਸਾਰੇ
ਜਿਹੜੇ ਖਰਾਬ ਆ ਸਿੱਟ ਦੋ।
ਕੋਈ ਨਹੀਂ, ਸਾਫ਼ ਕਰ ਦਾਂਗੇ।
ਗੰਨੇ।
ਅਸੀਂ ਨਹੀਂ ਸਿੱਟਣਾ ਚਾਹੁੰਦੇ, ਤੁਸੀਂ ਆਪੇ ਸਿੱਟ ਦਿਓ। ਆਉਣੇ ਨਹੀਂ ਚਾਹੀਦੇ ਭਰਾ ਦੁਬਾਰਾ, ਮੈਂ ਬੇਨਤੀ ਤਾਂ ਹੀ ਕਰਦਾ ਹੈ।
ਹੋਰ ਮੰਗਾ ਲੈਂਦੇ ਸਾਫ਼, ਸਾਫ਼ ਮੰਗਾ ਲੈਂਦੇ।
ਹਾਂ, ਸਾਫ਼ ਕਰੋ, ਸਾਫ਼ ਮੰਗਾਓ ਤੂੰ, ਮੈਂ ਨਹੀਂ ਕੰਮ ਕਰਦਾ, ਠੀਕ ਆ?
ਠੀਕ।
ਜੇ ਤੈਨੂੰ ਪੈਸੇ ਨਹੀਂ ਦੱਸ, ਅਸੀਂ ਜਿਹੜੇ ਗੰਨੇ ਸਿੱਟੇ ਆ, ਤੂੰ ਸਾਨੂੰ ਦੱਸ ਦੇ, ਅਸੀਂ ਪੈਸੇ ਦੇ ਦਿੰਦੇ ਹਾਂ।
ਨਹੀਂ ਕੋਈ।
ਸਾਡਾ ਕਦੀ ਮਕਸਦ ਨਹੀਂ ਕਿਸੇ ਦਾ ਨੁਕਸਾਨ ਪਹੁੰਚਾਉਣ ਦਾ, ਪਰ ਲੋਕਾਂ ਨੂੰ ਸਹੀ ਚੀਜ਼ ਨਹੀਂ ਪਹੁੰਚੂਗੀ ਤਾਂ ਅਸੀਂ ਸਾਨੂੰ ਫਿਰ ਕੁਝ ਹੁੰਦਾ। ਚਲੋ, ਧੰਨਵਾਦ ਜੀ। ਸੋ ਬੇਨਤੀ ਆ ਕਿ ਗਰਮੀਆਂ ਦਾ ਮੌਸਮ ਆ, ਧਿਆਨ ਨਾਲ ਦੇਖ ਕੇ ਸਾਰੀ ਸਫਾਈ ਜਿਹੜੀ ਆ ਉਹ ਕਰੋ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਗਰਮੀ ਬਾਰੇ ਇਸ ਵਕਤ ਲਾਈਵ ਦੁਬਾਰਾ ਤੋਂ ਹੁੰਨੇ ਆ। ਧੰਨਵਾਦ।